ਰਾਵੀ ਦਰਿਆ ਦੇ ਪਾਣੀ ਦੇ ਵਿੱਚ ਇੱਕ ਕਿਸਾਨ ਦੀਆਂ 6 ਮੱਝਾਂ ਪਾਣੀ ਦੇ ਵਿੱਚ ਰੁੜ ਜਾਂਦੀਆਂ ਨੇ ਤਾਂ ਜਦੋਂ ਇਹ ਪੀੜਿਤ ਕਿਸਾਨ ਆਪਣੀਆਂ ਮੱਝਾਂ ਲੈਣ ਦੇ ਲਈ ਸਰਹੱਦ ਦੇ ਨੇੜੇ ਪਹੁੰਚਦਾ ਤਾਂ ਇਸ ਕਿਸਾਨ ਦੇ ਉੱਤੇ ਪਰਚਾ ਹੋ ਜਾਂਦਾ ਬੜੀ ਹੈਰਾਨੀ ਦੀ ਗੱਲ ਹੈ ਬੜੇ ਹੈਰਾਨ ਹੋਏ ਹੋਵੋਗੇ ਤੁਸੀਂ ਵੀ ਇਹ ਸੁਣ ਕੇ ਪਰ ਇਹ ਸੱਚਾਈ ਆ ਆਪਣੀਆਂ ਮੱਝਾਂ ਲੈਣ ਦੇ ਲਈ ਜਾਂਦਾ ਜਦੋਂ ਇਹ ਵਿਅਕਤੀ ਤਾਂ ਇਸ ਦੇ ਉੱਤੇ ਪਰਚਾ ਕਰ ਦਿੱਤਾ ਜਾਂਦਾ ਭਾਰਤ ਪਾਕਿਸਤਾਨ ਦੀ ਕਮੰਤਰੀ ਸਰਹੱਦ ਦੇ ਨੇੜੇ ਇਹ ਜਦੋਂ ਪਹੁੰਚਦਾ ਰਸਲ ਮਾਮਲਾ ਆ ਰਾਬੀ ਦਰਿਆ ਪਾਰ ਪੈਂਦੇ ਪਿੰਡ ਕਣੀਕੇ ਬੇੜ ਤੋਂ ਜਿੱਥੇ ਕੀ ਇੱਕ ਗਰੀਬ ਕਿਸਾਨ ਦੀਆਂ 6 ਮੱਝਾਂ ਰੁੜ ਜਾਂਦੀਆਂ ਨੇ ਤਾਂ ਉਹ ਗਰੀਬ ਕਿਸਾਨ ਜਿਨ੍ਹਾਂ ਚੋਂ 3 ਮੱਝਾਂ ਉਸ ਦੀਆਂ ਮਰ ਚੁੱਕੀਆਂ ਨੇ 3 ਮੱਝਾਂ ਕਿਸੇ ਵਿਅਕਤੀ ਨੇ ਫੜ ਲਈਆਂ ਤਾਂ ਜਦੋਂ ਫਿਰ ਵਿਅਕਤੀ ਨੇ ਮੱਝਾਂ ਫੜ ਲਈਆਂ ਤਾਂ ਉਹ ਵਿਅਕਤੀ ਉਹ ਮੱਝਾਂ ਲੈਣ ਦੇ ਲਈ ਜਾਂਦਾ ਕਿਵੇਂ ਪਰਚਾ ਹੁੰਦਾ ਖੁਦ ਤੁਹਾਨੂੰ ਪੀੜਤ ਦੀ ਜਵਾਨੀ ਸੁਣਨਾ ਗੁਰਦੇਵ ਸਿੰਘ ਜੀ ਪਿੰਡ ਮੇਰਾ ਕਣੀਕੇ ਬੇੜ ਮੈਂ ਖੇਤ ਦੇ ਵਿੱਚ ਡੇਰਾ ਨਾ ਖੇਤ ਚ ਰਹੀ ਆਂ ਮਾਹੌਲ ਉਹ ਤੋਂ ਥੋੜਾ ਪਾਣੀ ਆ ਜਦੋਂ ਆਇਆ ਸ਼ਾਮ ਨੂੰ ਪਾਣੀ ਮਾਹੌਲ ਬਹੁਤ ਮਾੜਾ ਹੋ ਗਿਆ ਬਹੁਤ ਜ਼ਬਰਦਸਤ ਪਾਣੀ ਆਇਆ ਤੇ ਅਸੀਂ ਫਿਰ ਨਾ ਇੱਥੇ ਡੰਗਰ ਵੱਜੇ ਨੇ ਥੋੜਾ ਥੋੜਾ ਪਾਣੀ ਆ ਉੱਚੇ ਥਾਂ ਬੰਦ ਆ ਰਿਹਾ ਖੁਰਲੀ ਦੇ ਬੰਨ ਉੱਥੇ ਬੰਨ ਤੇ ਬੰਨ ਬਾਅਦ ਚ ਪਾਣੀ ਜਿਆਦਾ ਰਾਤ ਨੂੰ ਹੋ ਗਿਆ 11-12 ਵਜੇ ਕੁਝ ਡੰਗਰ ਮੈਂ ਟਰੈਕਟਰ ਨਾਲ ਵੱਧੇ ਕੁਝ ਮੈਂ ਖੁਰਲੀ ਨਾਲ ਵੱਧੇ ਖੁਰਰੀ ਚ ਡੰਗਰ ਵੜ ਗਏ ਉੱਚੇ ਉਹ ਵੜ ਗਏ ਤੇ ਆਖਿਆ ਉੱਚੇ ਥਾਂ ਹੋ ਗਏ ਉਹਦੇ ਤੋਂ ਉੱਚੇ ਜਾ ਗਿਆ ਉਹ ਵੇਖੋ ਦਰਖਤ ਇੱਥੇ ਪਾਣੀ ਆ ਗਿਆ ਟਰੈਕਟਰ ਦੀ ਛਤੜੀ ਤੇ ਉਹਨਾਂ ਦੇ ਫੇਰ ਔਖਿਆਂ ਸੋਂ ਕਿਤੇ ਖੁਰਲੀ ਵੱਢੀ ਸੀ ਲੱਕੜ ਦੀ ਲੰਬੜਦਾਰ ਦੇ ਡੇਰੇ ਖੜੀ ਆ ਹਾਂ ਉਹ ਧੂਕੇ ਲੱਗੇ ਗਾਈਆਂ ਵੱਡੀਆਂ ਰੱਥੇ ਵੱਡੇ ਨਹੀਂ ਹਾਂਜੀ ਉਹ ਵੱਡੇ ਦੇ ਯੋਰ ਹੋ ਗਿਆ ਮਰ ਗਈਆਂ ਤਿੰਨ ਮੱਝਾਂ ਮਤਲਬ ਜਿੰਨੇ ਵਾਪਸ ਨਹੀਂ ਗਈ ਤੇ ਫਿਰ ਡੰਗੜਾ ਤੁਹਾਰਾ ਰੱਥੇ ਵੱੜਦੇ ਨਹੀਂ ਆਖਿਆ ਕਿ ਸਾਨੂੰ ਨਾ ਹੁਣ ਰੋੜ ਦੇ ਮਰ ਗਏ ਡੰਗੜੇ ਤੇ ਉਹਨਾਂ ਦੇ ਫੇਰ ਰੱਥੇ ਵੱੜਦੇ ਸੂਣ ਵਾਲੀਆਂ ਮੱਝਾਂ ਕਿੰਨੇ ਸੀ ਉਹ ਤਿੰਨ ਮੱਝਾਂ ਮਰੀਆਂ ਜੀ ਉਸੇ ਹਾਂਜੀ ਇੱਕ ਡੰਗਰ ਦੇ ਸੇ ਪੰਜ ਛੇ ਤਿੰਨ ਮਰੀਆਂ ਤੇ 3000 ਰੁੜ ਗਈਆਂ 1 ਸਵਾਲਾ ਜਾਵੜੀਆਂ ਕਸਵਾਲਾ ਜਾਵੜੀਆਂ ਉੱਤੇ ਰਾਤ ਸਿਕ ਕੋਈ ਫੜ ਕੇ ਆਂਦੀ ਚੌਕੀ ਤੋਂ ਉਹਨੇ ਆ ਦੱਸਿਆ ਵੀ ਪਿੰਡ ਲੈ ਗਏ ਜੀਤਾ ਦੂ ਮੱਜਾ ਥੱਡੀਆਂ ਆਣ ਕੇ ਇਹਦੇ ਘਰ ਆਖਿਆ ਵੀ ਮੱਜਾ ਤੇਰੇ ਆ ਲਿਆ ਰਾਤ ਦਾ ਟਾਈਮ ਆ ਦਿਨ ਦੁਬਾਰਾ ਇਥੇ ਪਾਣੀ ਬੜਾ ਲੰਗ ਨਹੀਂ ਸਕਵੇ ਤੇ ਆਂਦਾ ਤੇਰੀਆਂ ਤੂੰ ਲੈ ਜੀ ਮੈਂ ਚੰਗਾ ਸਵੇਰੇ ਲੈ ਜਾਾਂਗੇ ਵੀ ਜੇ ਟਾਈਮ ਤੇ ਹੀ ਗਏ ਦੂਜੇ ਦਿਨ ਆਂਦਾ ਇਹ ਤੇ ਡੀਸੀ ਵੀ ਨਹੀਂ ਦੇ ਸਕ ਖੋਲ ਸਕਦਾ ਤੇ ਮੈਂ ਮੈਂ ਤਾਂ ਦੇ ਦੇ ਯਾਰ ਮਾਝ ਸੂਣ ਵਾਲੀ ਪੱਠੇ ਪੁੱਠੇ ਪਾਵਾਂਗੇ ਨਹੀਂ ਇੱਥੇ ਤੇ ਭੁੱਖੀਆਂ ਬੱਜੀ ਆ ਇਹ ਆਂਦਾ ਵਰਕਾ ਪਾੜਦੇ ਆਹਨ ਦੇਖੀ ਹਾਂਜੀ ਉੱਥੇ ਮੀਡ ਸ਼ੀਟ ਖਾਂਦਾ ਹੀ ਭਈਆ ਬੂਈਆ ਸਾਰੇ ਵੱਲ ਕੀਤੇ ਮੈਂ ਕੱਲਾ ਬੰਦਾ ਮੈਨੂੰ ਲੰਬੜਦਾਰ ਨੇ ਆਖਿਆ ਭੀ ਕੱਲਾ ਨਾ ਲੜੀ ਮੈਂ ਆਂ ਵਾਂਗ ਤੇ ਫੈਸਲਾ ਕਰਾਂਗਾ ਜਾ ਕੇ ਇਹਨਾਂ ਆਖਿਆ ਤੇ ਉਹਦੇ ਗੇੜੀਆਂ ਮੱਜਾਂ ਇਹ ਦਿਨ ਲਾਲਚੀ ਹੋ ਗਏ ਲਾਲਚੀ ਹੋ ਗਏ ਧੱਕੇ ਧੱਕੀ ਹੋ ਗਏ ਸਾਨੂੰ ਗਲਥੇ ਮਾਰੇ ਜਨਾਨੀ ਦੇ ਦੋ ਡੰਡੇ ਮੇਰੇ ਬਾਹਰ ਤੇ ਆਣਗੇ ਚਲੋ ਮੈਂ ਉਹ ਕਿਸੇ ਦੇਖਿਆ ਜੰਨੇ ਮਾਰ ਕੇ ਡਿੱਗ ਪਈ ਆ ਇੱਟਾਂ ਦੇ ਉੱਤੇ ਮੂੰਹ ਪਰ ਦੇ ਆ ਆਪੇ ਮੱਥਾ ਪਾੜ ਗਿਆ ਦਾ ਜੀਤਾ ਅੰਦਰੋਂ ਦਾਤਰ ਕੱਢ ਕੇ ਲਿਆ ਉਹ ਮੁੰਡੇ ਪ੍ਰਭਜੋਤ ਨੂੰ ਮਾਰਨ ਲੱਗਾ ਅਸੀਂ ਉਹ ਉਹਨੇ ਫੜ ਲਿਆ ਫੜ ਲਿਆ ਢਾ ਕੇ ਤੇ ਖੋਲਿਆ ਕੋਈ ਅਸੀਂ ਦਾਤਰ ਨਹੀਂ ਮਾਰਿਆ ਕੁਝ ਨਹੀਂ ਕੀਤਾ ਕਿਸੇ ਨੂੰ ਸੱਟ ਨਹੀਂ ਲਾਈ ਇਥੋਂ ਤੇ ਆਪੇ ਚੀਜ਼ੀ ਵੱਡੀ ਫਰਦਾ ਤੇ ਉਹ ਸਾਡੇ ਕੋ ਕੋਈ ਛੱਟ ਨਹੀਂ ਜੇ ਲਗੀ ਨਹੀਂ ਤੇ ਬਾਹ ਅਗੇ ਦੀ ਵੱਡੀ ਆ ਢੋਕੇ ਜਾ ਕੇ ਦਲੀ ਹੀ ਆ ਇਹ ਹੱਥ ਨਾਲ ਬੰਨ ਕੇ ਦਾਤਰੀ ਤੇ ਪੱਠੇ ਵੜਦਾ ਤੇ ਆਪ ਜਾ ਕੇ ਇਹਨੇ ਕੰਮ ਕੀਤਾ ਆ ساری ਕੁਛ ਵੀ ਕੀ ਕੰਮ ਕੀਤਾ ਜੀ ਤੇ ਜੀ ਇਹਨੇ ਹੱਥ ਵੱਡਿਆ ਉੱਥੇ ਜਾ ਕੇ ਚੀਚੀ ਵੱਡੀ ਚੀਚੀ ਵੱਡ ਕੇ ਤੇ ਉਹ ਸ਼ਬਜ਼ਾਂ ਬਣਾਈ ਜਾਂ ਸਾਡੇ ਦੀ ਉਹਨਾਂ ਨੇ ਰਾਜ ਪਰਚਾ ਬਣਾਇਆ ਰਾਜ ਪਰਚਾ ਬਣਾਇਆ ਅਸੀਂ ਸਰਕਾਰ ਕੋਲ ਮੰਗ ਕਰਦੇ ਆ ਸਾਡਾ ਫੈਸਲਾ ਕੀਤਾ ਜਾਏ ਇਨਕੁਆਰੀ ਕੀਤੀ ਜਾਏ ਕਿੰਨੇ ਜਾਣ ਮੋ ਜੂਸੀ ਘਰ ਚ ਜਦੋਂ ਮੈਂ ਤੇ ਮੇਰੀ ਫੈਮਿਲੀ ਸੀ ਉਹ ਪਿੱਛੇ ਅਸੀਂ ਛਤੜੀ ਤੇ ਰਹੇ ਹਾਂ ਜੀ ਮੇਰੇ ਘਰ ਤੋਂ ਕਿੰਨੇ ਦਿਨ ਕਿੰਨੇ ਦਿਨ ਰਹੇ ਦੋ ਦਿਨ ਤੋਂ ਰਾਤਾਂ ਹਾਂਜੀ ਤੋਂ ਰਾਤਾਂ ਰਹੇ ਹਾਂ ਤੇ ਜੇ ਓਥੇ ਦਿਨੇ ਹੀ ਉਤਰੇ ਹਾਂ ਜਦੋਂ ਪਾਣੀ ਇੱਥੇ ਆਇਆ ਮਰ ਜਾਨ ਕੇ ਕੋਈ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਤੁਹਾਨੂੰ ਬਚਾਉਣੀ ਹੈ ਕੋਈ ਅਧਿਕਾਰੀ ਦੇ ਇੱਧਰ ਨੂੰ ਕੋਈ ਮੂੰਹ ਹੀ ਨਹੀਂ ਜੀ ਕਰ ਸਕਦਾ ਯਾਰ ਯਾਰ ਫੁੱਟ ਪਾਣੀ ਇੱਥੇ 12-15 ਫੁੱਟ ਜਿੰਕਲਾਸ ਚ ਪਾਣੀ ਆਥੜਾ ਉੱਚਾ ਜਮੀਨ ਨੂੰ ਇੱਥੇ ਹੀ ਪਾਣੀ ਹੋ ਗਿਆ 6 ਫੁੱਟ 7 ਫੁੱਟ ਹਾਂਜੀ ਇੱਥੇ ਕਿਸੇ ਦੀ ਜ਼ਰੂਰਤ ਨਹੀਂ ਹੁੰਦੀ ਤੇ ਨਾ ਕੋਈ ਆਈ ਸਕੇ। ਸੀ ਨਹੀਂ ਕੀਤਾ ਜੀ ਇਹ ਨੰਬਰਦਾਰ ਗਿਆ ਤੇ ਆਂਦਾ ਵੀ ਲੈ ਲੋ ਖੋਲ ਲੋ। ਤੇ ਉਹ ਭੱਜ ਗਏ ਫੌਜ ਨਾਲ। ਫੌਜ ਨੂੰ ਲਾਇਆ ਸਾਡੇ ਉੱਤੇ। ਅਸੀਂ ਮਾਤਾ ਨੂੰ ਛੱਡ ਲਾਇਆ ਅਸੀਂ ਕਿ ਅਸੀਂ ਨਹੀਂ ਲਾਈ। ਅਸੀਂ ਆਪਣੀਆਂ ਮੱਜਾਂ ਲੈ ਕੇ ਆ ਗਏ। ਅਸੀਂ ਕਿਸੇ ਪਾਸੇ ਗਏ ਹੀ ਨਹੀਂ ਗਏ। ਹਾਂਜੀ ਇਹ ਭੱਜ ਕੇ ਚਲੇ ਗਏ ਸਾਡੂ ਦੇ ਭਾਂਸਾ ਨੇ ਸਾਹੀ ਕੀ ਕਰਨ ਜਾਣਾ। ਸਾਡੇ ਨਗਰ ਆ ਗਏ ਸਾਡੂ ਅਸੀਂ ਥਾੜੇ ਨਹੀਂ ਜਾਣਾ ਪਿਆ ਸਾਡੂ। ਇਹ ਚਲੇ ਗਏ ਨੇ। ਇਹਨਾਂ ਬਣਾਈਆਂ ਛੱਬੀਆਂ ਸਾਡੇ ਤੇ ਜਾ ਕੇ। ਕੀ ਮੰਗ ਕਰਦੇ ਪੁਖਰਾਸ਼ਣ ਅਸੀਂ ਇਹ ਮੰਗ ਕਰ ਰਹੇ ਹਾਂ ਇਨਸਾਫ ਹੋਣਾ ਚਾਹੀਦਾ ਇੱਥੇ ਆ ਕੇ ਇਹਨਾਂ ਦਾ ਕਰਦੇ ਇਨਕੁਆਰੀ ਐਸਐਸਪੀ ਨੂੰ ਐਸਐਸਪੀ ਨੂੰ ਅਸੀਂ ਬੇਨਤੀ ਕਰਦੇ ਹਾਂ ਉਹ ਉੱਚ ਅਧਿਕਾਰੀਆਂ ਨੂੰ ਹੱਥ ਜੋੜ ਕੇ ਸਾਡਾ ਫੈਸਲਾ ਕੀਤਾ ਜੇ ਤੁਹਾਡਾ ਨੁਕਸਾਨ ਵੀ ਬਹੁਤ ਹੋਇਆ ਹੈ ਨੁਕਸਾਨ ਸਾਡਾ ਜਥੇਬੰਦੀ ਤੁਹਾਡੇ ਕੋਲ ਜਾਂ ਕੋਈ ਸਰਕਾਰ ਦਾ ਅਧਿਕਾਰੀ ਆ ਜਥੇਬੰਦੀਆਂ ਬਹੁਤ ਆਈਆਂ ਨੇ ਜੀ ਉਹ ਜਥੇਬੰਦੀਆਂ ਜੀ ਪਿੰਡ ਚ ਚੱਲੀਆਂ ਜਾਂਦੀਆਂ ਡੇਰਿਆਂ ਤੇ ਨਹੀਂ ਅਜੇ ਆ ਸਕੀਆਂ ਪਾਣੀ ਦੇ ਕਾਰਨ ਹੋਣ ਉਹ ਆਉਂਦੀਆਂ ਨਹੀਂ ਅਜੇ ਤੱਕ ਨਹੀਂ ਵਿਚਾਰਿਆ ਕਿ ਪੁੱਜਿਆ ਗਿਆ ਕੋਈ ਲੋੜ ਮੰਗ ਹੈ ਜੀ ਹੁਣ ਅਸੀਂ ਇਹ ਦੀ ਕੋਈ ਲੋੜ ਮੰਗ ਹੁਣ ਇਹ ਦੇ ਗਵਰਨਮੈਂਟ ਨੂੰ ਦੇਖ ਲਓ ਖਰਾਬਾ ਹੋਇਆ ਹਸਲਾਂ ਦਾ ਕੋਠਿਆਂ ਦਾ ਸਭ ਨੁਕਸਾਨ ਹੋ ਗਿਆ ਤੇ ਕੋਈ ਸ਼ਾਇਦ ਬਚੀ ਨਹੀਂ ਕਰ ਜ ਕੁਝ ਜਿਹੜੇ ਮਰੇ ਕਾਫੀ ਮਹਿੰਗੇ ਹੋਣਗੇ ਨਾ ਹਾਂਜੀ ਹਾਂਜੀ ਲੱਖ ਲੱਖ ਡੇਡ ਡੇਡ ਲੱਖ ਦੇ ਡੰਗਰ ਜੇ ਹਾਂਜੀ ਉਹ ਮੱਝ ਇੱਕ ਬੱਜੀ ਆ ਉਹਨਾਂ ਦੇ ਨਾਲ ਦੀ ਇਹ ਉਹਨਾਂ ਦੀ ਛੋਟੀ ਆ ਹਾਂਜੀ ਇਹ ਮਹਿੰਗੇ ਮੁੱਲ ਦੇ ਡੰਗਰ ਹੀ ਨਸਲ ਦੇ ਡੰਗਰ ਤੇ ਸੋਣ ਵਾਲੀਆਂ ਇੱਕ ਮਹੀਨੇ ਨੂੰ ਡੇਡ ਨੂੰ ਇੱਥੇ ਤੱਕ ਸੋਣ ਰਹਿ ਗਏ ਵੈਰੀ ਗਹਾਤ ਸਾਹਿਬੈ ਵੈਰੀ ਗੁਰਦੀਪਾਤ ਹੈ ਮੈਂ ਇਸਤਨਾਬ ਸਿੰਘ ਬਟੂਪ ਪਿੰਡ ਕਣੀ ਕੀ ਬਟਲ ਨੰਬਰਦਾਰ ਹੈ ਇਹ ਇਹਨਾਂ ਦੇ ਮੈਨੂੰ ਇਹਦੇ ਬੇਟਾ ਮਿਰਨਾ ਡਰਾਈਵਰੀ ਕਰਦਾ ਇਹਨੋਂ ਹੀ ਛੋਟੇ ਨਾਂਜ ਕਾਲੂ ਕਹਿੰਨੇ ਆ ਨਾਂ ਇਹਦਾ ਗੁਰਦੇਵ ਸਿੰਘ ਹੈ ਤੇ ਉਹਨੇ ਮੈਨੂੰ ਦੱਸਿਆ ਕਿ ਸਾਡੀਆਂ ਮੱਜਾਂ ਇਤਨਾ ਰੁੜ ਗਈਆਂ ਨੇ ਤੇ ਇਤਨਾ ਗੱਲੋਂ ਸੰਪਤ ਲੱਗ ਗਿਆ ਚਲੋ ਉੱਥੇ ਪਾਰ ਪਾਣੀ ਪੁਣੀ ਲੱਗਦੇ ਰਹੇ ਜਿਤਨਾ ਜੋ ਵੀ ਕਰਨਾ ਹੋਇਆ ਤੇ ਪਿੰਡ ਇਹ ਗਿਆ ਪਹਿਲੋ ਜਦੋਂ ਮਜਾਂ ਨੇ ਲੈ ਕੇ ਆਂਦੀਆਂ ਤੇ ਇਹਨੇ ਇੱਕ ਮੱਝ ਆਪਣੀ ਪਹਿਲੋਂ ਕਸੌਨ ਨੂੰ ਲੈ ਕੇ ਆਂਦੀ ਉਹਨੇ ਅੱਖ ਵੀ ਮੱਝਾਂ ਜੀਤੇ ਨੇ ਵੀ ਖੜੀਆਂ ਨੇ ਕਹਿੰਦੇ ਕੋਈ ਨਹੀਂ ਜੀਤਾ ਕਰਦੇ ਬੰਦਾ ਵੇਖਦਾਂਗੇ ਤੇ ਇਹ ਜਦੋਂ ਜੀਤੇ ਹੋ ਗਏ ਤਾਂ ਉਹਨੇ ਕਿਹਾ ਪਿੱਲੇ ਜਿਓ ਪਾ ਮੱਝਾਂ ਲੈ ਆਂਦੀਆਂ ਤੁਸੀਂ ਲੈ ਜਾਓ ਤੇ ਦੋ ਦਿਨ ਛੱਡ ਕੇ ਫੇਰ ਗਏ ਕਹਿੰਦੇ ਨਹੀਂ ਕੋਈ ਮੱਜਾਂ ਉਹ ਜੇ ਤੁਹਾਡੀਆਂ ਨਹੀਂ ਗੀਆਂ ਇਹ ਫਿਰ ਉਹਦੀਆਂ ਮੱਜਾਂ ਨੇ ਇਹਦੀਆਂ ਮੱਜਾਂ ਨੇ ਜਰੁਰ ਰੁੜ ਕੇ ਪਿੱਛੋਂ ਆਈਆਂ ਜਾਂ ਰੁੜ ਕੇ ਪਾਈਆਂ ਜਿਹੜਾ ਫੜ ਲੈ ਫੜ ਲੈ ਫਿਰ ਇਹਨਾਂ ਚਲੋ ਮੈਨੂੰ ਫੋਨ ਫਾਨ ਕੀਤਾ ਮੈਨੂੰ ਸੁਣਾ ਕੇ ਲਿਆ ਤੇ ਮੈਂ ਪਰੋਂ ਆਇਆ ਮੈਂ ਪਰ ਆਣ ਕੇ ਤੇ ਮੈਂ ਉਹਨਾਂ ਨੂੰ ਕਿਹਾ ਬੈਜੋ ਮੱਜੀਆਂ ਤੇ ਬੈਠੇ ਆਂ ਅਹੀਂ ਤੇ ਦੋ ਮੈਂ ਆ ਮੇਰਾ ਨਾਮ ਮੇਰਾ ਨੌਕਰ ਆ ਤੇ ਇਹ ਆ ਨਾਲ ਆ ਤੇ ਦਾ ਬੇਟਾ ਆ ਇੰਚਰ ਜਣੇ ਆਹੀਂ ਤੇ ਅਹੀਂ ਮੱਜੀਆਂ ਤੇ ਬਹਿ ਗਏ ਆ ਤੇ ਮੈਂ ਕਭੀ ਕਰੋ ਜਿਹੜੀ ਗੱਲ ਕਰਨੀ ਏ ਉਹ ਵੀ ਬਹਿ ਗਏ ਨੇ ਮੈਂ ਵੀ ਉਹ ਡੰਗਰਾਂ ਦੀ ਗੱਲ ਆ ਕਿ ਡੰਗਰ ਰੜ ਕੇ ਆਏ ਉਹਨਾਂ ਦੀ ਗੱਲ ਇਹਦਾ ਜਿਹੜਾ ਵੱਡਾ ਬੇਟਾ ਆ ਵਿਦਿਆਸਾਗਰ ਉਹ ਕਹਿੰਦਾ ਵੀ ਕਿਹੜੇ ਡੰਗਰ ਇੱਕੋ ਤਾਂ ਮੁੱਠ ਕੇ ਕਹਿੰਦਾ ਤੇ ਇਹਦਾ ਬੇਟਾ ਕਹਿੰਦਾ ਵੀ ਜਿਹੜੇ ਸਾਡੇ ਡੰਗਰ ਨੇ ਹੋਰ ਕਿਹੜੇ ਡੰਗਰ ਨੇ ਉਹ ਕਹਿੰਦੇ ਇਹ ਤੇ ਡੰਗਰ ਕਹਿੰਦਾ ਡੀਸੀ ਨਹੀਂ ਲੈ ਸਕਦਾ ਇਹਦੇ ਉਹ ਅਜੀ ਆ ਫਰੰਨ ਨੂੰ ਹਵਾ ਪਤਾ ਨਹੀਂ ਕਿਹੜੀ ਚੀਜ਼ ਏ ਜੀ ਇੱਕ ਮੈਂ ਸਰਕਾਰ ਕੋ ਇਹ ਕਰਦਾ ਮੰਗ ਵੀ ਉਹਦੇ ਕਾਊਂਟ ਚੈੱਕ ਕੀਤੇ ਜਾਣ ਉਹਦਾ ਸਾਰਾ ਕੁਝ ਚੱਕ ਜਿੱਤ ਉਹਦੇ ਕਾਊਂਟ ਚ ਇੰਨਾ ਪੈਸਾ ਆਉਂਦਾ ਕਿੱਥੋਂ ਬਸ ਮੈਨੂੰ ਇੰਨਾ ਕਿ ਮੈਂ ਬਾਲੀਆਂ ਗੱਲਾਂ ਕਰਨੀਆਂ ਨਹੀਂ ਲਈ ਤੁਸੀਂ ਪਿੰਡ ਦੇ ਇੱਕ ਮੋਦ ਪਰ ਆਜਿ ਮੈਂ ਤੁਹਾਡੇ ਮੈਂ ਪਿੰਡ ਦਾ ਨੰਬਰ ਨਹੀਂ ਆਖੀ ਕਿ ਲੱਗੇ ਉਹ ਤੇ ਇਹਨਾਂ ਦੇ ਡੰਡੇ ਮਾਰਦੇ ਰਹੇ ਜੇ ਮੈਂ ਛਡੂੰਦਾ ਰਹੇ ਡੰਡੇ ਮਾਰਦੇ ਤੇ ਉਹਨੇ ਮੈਨੂੰ ਸਗੋ ਕਹਿੰਦਾ ਵੀ ਜੋ ਤੂੰ ਇਹਨਾਂ ਦੇ ਨਾਲ ਆਇਆ ਜੋ ਕਰਨਾ ਕਰਨਾ ਹੋਇਆ ਹੁਣ ਜਿਹੜਾ ਕੋਈ ਪਰਚਾ ਆ ਕੀ ਮੰਗ ਕਰਦੇ ਪਰਚੇ ਉਹਨਾਂ ਛਬੀਆਂ ਕਰਾਈਆਂ ਜੀ ਛਬੀਆਂ ਦੀ ਝੂਠੀਆਂ ਨੇ ਮੈਂ ਸਰਕਾਰ ਨੂੰ ਮੰਗ ਕਰਦਾ ਐਸਐਸਪੀ ਸਾਹਿਬ ਨੂੰ ਮੰਗ ਕਰ ਮੰਗ ਕਰਦਾ ਵੀ ਇਹਦੀ ਇਨਕੁਆਇਤ ਹੋਣੀ ਚਾਹੀਦੀ ਹੈ ਇਨਕੁਆਇਰੀ ਹੋਣੀ ਚਾਹੀਦੀ ਹੈ ਬਸ ਹਾਂਜੀ ਪਾਣੀ ਵਾਰ-ਵਾਰ ਸੀ ਬੜਾ ਨੁਕਸਾਨ ਹੋਇਆ ਬੜਾ ਨੁਕਸਾਨ ਹੋਇਆ ਡੰਗਰ ਡੰਗਰ ਕੀ ਡੰਗਰ ਨੁਕਸਾਨ ਹੋਇਆ ਡੰਗਰ ਰੁੜ ਗਏ ਤੇ ਇੱਕ ਮਰ ਮੁਰਗੇ ਸਾਰੇ ਇੱਕ ਗਾਂ ਹੀ ਤੇ ਇੱਕ ਮੱਝ ਹੀ ਤੇ ਇੱਕ ਗਾਂ ਹੀ ਸੂਣ ਵਾਲੀ ਹੀ ਮੱਝ ਵੀ ਸੂਣ ਵਾਲੀ ਹੀ ਦੋਵੇਂ ਰੁੜ ਗਏ ਤੂੰ ਪਤਾ ਤੂੰ ਆਪਣੇ ਜਾਣ ਕੇ ਦਮ ਬਚਾਈ ਪਾਣੀ ਜੇ ਚੰਡਿਆ ਸੀ ਤੇ ਅਸੀਂ ਆਪ ਚਲ ਗਏ ਸੀ ਤੇ ਡੰਗਰ ਇੱਥੇ ਹੀ ਸਾਰੇ ਮੰਗੇ ਹੋ ਵੀ ਇੱਕ ਮੇਰੀ ਗਾਈ ਜਿਹੜੀ ਰੜ ਗਈ ਆ ਤੇ ਇੱਕ ਮੱਝ ਮੇਰੇ ਸੂਣ ਵਾਲੇ ਦੋਵੇਂ ਡੰਗਰ ਤੇ ਇਸ ਕਰਕੇ ਹੀ ਉਹ ਫਿਰ ਅਸੀਂ ਲੈ ਸਭ ਇਹ ਤੇ ਇਸ ਕਰ ਨਰਵਿੰਦਰ ਕੋ ਕਿਹੜਾ ਪਿੰਡਿਆ ਕਣੀ ਹੈ ਕਿ ਬੇਤ ਜਦੋਂ ਰਾਵੀ ਦਰਿਆ ਵਿੱਚ ਪਾਣੀ ਆਇਆ ਉਦੋਂ ਕਿਵੇਂ ਦਾ ਮਾਹੌਲ ਸੀ ਕਿਵੇਂ ਤੁਸੀਂ ਬਚੇ ਬਹੁਤ ਡਰਾਵਣਾ ਮਾਹੌਲ ਸੀ ਪਾਣੀ ਦੇ ਵਿੱਚ ਛੱਲਾ ਪੈਂਦੀਆਂ ਸੀ ਪਾਣੀ ਪਾਣੀ ਚਾਰਚ ਫੇਰੇ ਜਦੋਂ ਵੇਖੀਦਾ ਸੀ ਤਾਂ ਉਹ ਅੱਖਾਂ ਨਿਗਾ ਪਾੜਦੀ ਸੀ ਇੰਨਾ ਪਾਣੀ ਸੀ ਸਿਰ ਚੱਕਰਾ ਜਾਂਦਾ ਸੀ ਫਿਰ ਅੱਖਾਂ ਬੰਦ ਕਰ ਲੀਦੀਆਂ ਸੀ ਕਿੰਨਾ ਕ ਘਰ ਚ ਪਾਣੀ ਘਾ ਡੁੱਬ ਗਿਆ ਘਰ ਪਾਣੀ ਆ ਉਹ ਬੂਏ ਤੀਕਰ ਪਾਣੀ ਸੀ ਜੇ ਉਥੋਂ ਤੱਕ ਅੰਦਰ ਪਾਣੀ ਪੂਰਾ ਫੁੱਲ ਭਰਿਆ ਹੀ ਫ੍ਰਿਜ ਤਰਦੀ ਪੱਖੇ ਤਰਦੇ ਹੀ ਬੈੱਡ ਤਰਦੇ ਹੀ ਦੋ ਬੈੱਡ ਇੱਥੇ ਕਮਰਿਆਂ ਦੇ ਵਿੱਚ ਥੱਲੇ ਆ ਗਏ ਉਹ ਸਾਰੇ ਸਾਡੇ ਟੁੱਟ ਗਏ ਸਮਾਨ ਸਾਡਾ ਸਾਰਾ ਗਲ ਗਿਆ ਕਿਵੇਂ ਬਚਾ ਕੀਤਾ ਤੁਸੀਂ ਬਚਾ ਕੀਤਾ ਹੀ ਟਰੈਕਟਰ ਦੇ ਉੱਤੇ ਚੜ ਕੇ ਟਰੈਕਟਰ ਦੀ ਛਤੜੀ ਦੇ ਉੱਤੇ ਰਹੇ ਦੋ ਰਾਤਾਂ ਦੋ ਦਿਨ ਭੁੱਖੇ ਪਾਣੇ ਭੁੱਖੇ ਪਾਣੇ ਨਾ ਕੋਈ ਪਾਣੀ ਨਾ ਕੋ ਖਾਣਾ ਨਾ ਕੁਛ ਕੋਈ ਚੀਜ਼ ਮਰਾਂ ਦਾ ਸਾਡੇ ਡੰਗਰ ਆਪਣੇ ਮਰਗੇ ਰੁੜਕੇ ਲੱਜਾਂ ਹੀ ਸੋਣ ਵਾਲੀਆਂ ਅਸੀਂ ਖਲ ਚਾਰਦੇ ਦੇ ਤੇਲ ਚਾਰਦੇ ਦੇ ਅਸੀਂ ਵੀ ਸੇਵਾ ਕਰਦੇ ਹਾਂ ਦੁੱਧ ਵੇਚਾਂਗੇ ਲੋਡ ਕਰਾਂਗੇ ਆਪਣੇ ਘਰ ਦੇ ਜੱਟਾਂ ਦੇ ਤਾਂ ਰੋਜ਼ਗਾਰ ਹੀ ਹੋਆ ਸਾਡੀ ਤਾਂ ਵੀ ਆਸ ਮੁੱਕ ਗਈ ਕਿੰਨਾ ਕੁ ਨੁਕਸਾਨ ਹੋਇਆ ਸਾਡਾ ਨੁਕਸਾਨ ਸਾਰਾ ਘਰ ਦਾ ਕੋਈ ਚੀਜ਼ ਨਹੀਂ ਬਚੀ ਹੈਗੀ ਆ ਜਿਹੜੀ ਇੱਕ ਅੱਧੀ ਬਚੀ ਆ ਵੀ ਪਤਾ ਨਹੀਂ ਚੱਲਣੀ ਕਿ ਨਹੀਂ ਚੱਲਣੀ ਕਿ ਜਥੇ ਬੰਦੀ ਨਹੀਂ ਜਾਂ ਕੋ ਪ੍ਰਸ਼ਾਸਨ ਅਧਿਕਾਰੀ ਤੁਹਾਡੇ ਤੱਕ ਪਹੁੰਚਾ ਹੁੰਦਾ ਕੋਈ ਨਹੀਂ ਅਜੇ ਇੱਥੇ ਡੇਰੇ ਤੇ ਨਹੀਂ ਆਇਆ ਹੁੰਦੇ ਰਹੇ ਪਿੰਡ ਫਿਰ ਕੇ ਚਲ ਜਾਂਦੇ ਰਹੇ ਨੇ ਡੇਰਿਆਂ ਤੇ ਨੰਗਾ ਹੀ ਨਹੀਂ ਤੁਹਾਨੂੰ ਪਤਾ ਹੀ ਅੱਜ ਤੁਸੀਂ ਨੰਗ ਕੇ ਆਏ ਕਿਦਾਂ ਨੰਗ ਕੇ ਆਏ ਕੱਲ ਦੀ ਜੇ ਸੀਪੀ ਲੱਗੀ ਹੈ ਕੱਲ ਦਾ ਨੰਗਾ ਬਣਾਉਣ ਦਾ ਮੜਮੋਟਾ ਹੁਣ ਭਾਈ ਕੋਈ ਪਹੁੰਚਿਆ ਅਜੇ ਤੱਕ ਨਹੀਂ ਪਹੁੰਚਿਆ ਕੋਈ ਜਲਦੀ ਡੰਗਰੇ ਜਿਵੇਂ ਭੁੱਖੇ ਤਾਂ ਇੱਕੋ ਪਸ਼ੂ ਵਿਚਾਰਾ ਵਗੈਰਾ ਨਹੀਂ ਬਜਿਆ ਨਾ ਤੂੜੀ ਤਾੜੀ ਕੁਛ ਨਹੀਂ ਬਜਿਆ ਕੋਈ ਚਾਰਾ ਨਹੀਂ ਬਜਿਆ ਫੀਡ ਥੋੜੀ ਜੀ ਮਿਲੀ ਸੀ ਉਹ ਗਿਤਾਵਾ ਕਿਤੋਂ ਦਾ ਕਰਦੇ ਵੀ ਖਾ ਤੂੜੀ ਤਾੜੀ ਆ ਇੱਥੇ ਹੈ ਕੀ ਮੰਗ ਕਰਦੇ ਕੋਈ ਅਸੀਂ ਮੰਗ ਕਰਦੇ ਸਾਡਾ ਜਿੰਨਾ ਘਰ ਦਾ ਸਮਾਨ ਟੁੱਟ ਭੱਜ ਹੋਈ ਆ ਸਾਨੂੰ ਘਰ ਜੱਥਿਆਂ ਨੂੰ ਥੋੜਾ ਬੋਧਾ ਮਿਲ ਜਾਵੇ ਤੇ ਚਲੋ ਅਸੀਂ ਬਣਾ ਸਕੀਏ ਫੇਰ ਨੁਕਸਾਨ ਬਹੁਤ ਹੋਇਆ ਫਸਲਾਂ ਦਾ ਖਰਾਬ ਹੋਈਆਂ ਸਾਰਿਆਂ ਦੇ ਨਾਲ ਹੀ ਜਿਹੜੇ ਦੰਗਰ ਰੋੜਿਆ ਨਾ ਇਹ ਸਾਨੂੰ ਵੱਖਰੀ ਮਾਰ ਪਈ ਇਹ ਦੋ گاਵਾ ਹੀ ਇੱਕ ਗੈੜ ਹੀ ਇੱਕ ਮੱਝ ਸੀ ਛੋਟੇ ਛੋਟੇ ਜਵਾਗ ਹਨ ਤੈਨ ਤੇ ਉਹਨਾਂ ਚ ਕੋਈ ਨਹੀਂ ਬਚਿਆ ਆਪ ਇਹ ਨਿਕਲਣੋਗੇ ਮਹਾ ਗਏ ਹੈ ਬਰਬਾਦ ਤੁਸੀਂ ਇਸ ਤਨ ਮੌਕੇ ਤੇ ਮੌਜੂਦ ਸੀ ਹੋਣ ਹਾਂਜੀ ਮੈਂ ਇੱਥੇ ਹੀ ਮੌਕੇ ਤੇ ਭਾਲ ਕੀਤੀ ਪਸ਼ੂ ਨਹੀਂ ਸਾਡੇ ਹੁੰਦੇ ਹਨ ਰਸੇ ਬਲਣੇ ਪਏ ਵੇਖਿਆ ਬੀਰ ਨਹੀਂ ਬਚਲੇ ਕਿਉਂਕਿ ਇੰਨਾ ਥਾਵਾਂ ਤੇ ਜਾਰ-ਜਾਰਾ ਫੁੱਟ ਪਾਣੀ ਹੋ ਗਿਆ ਤੇ ਪੈਲੀਆਂ ਦੀ ਤੁਸੀਂ ਹਿਸਾਬ ਲਓ ਕਿੰਨਾ ਹੋ ਗਿਆ ਚੜਦੇ ਪਾਣੀ ਦੀ ਫਿਰ ਇਹਨਾਂ ਕੋ ਪਤਾ ਲੱਗ ਗਿਆ ਸੀ ਕਿ ਹੁਣ ਪਜਾ ਕੋਈ ਨਹੀਂ ਹੁਣ ਆਪਣੀ ਜਾਨ ਪਜਾਈ ਹੁਣ ਸੋਚੋ ਕਿ ਪਸ਼ੂ ਦੇਖ ਤੇ ਲੱਗ ਜਣਾ ਲੱਗ ਜਣਾ ਹਾਂਜੀ ਲੱਭਦੇ ਰਹੇ ਹਾਂ ਫਿਰ ਪਤਾ ਲੱਗਾ ਵੀ ਮਰ ਗਏ ਬਹੁਤ ਪਸ਼ੂ ਮਰੇ ਆ ਪਿਛੂ ਵੀ ਮਰੇ ਬੜੇ ਆ ਕਿੱਥੇ ਬੰਦੀਆਂ ਬਹੁਤ ਆ ਰਹੀਆਂ ਨੇ ਹਾਂਜੀ ਕਿੱਥੇ ਬੰਦੀਆਂ ਢਲੇ ਤੱਕ ਆਈਆਂ ਕੋ ਪਹੁੰਚੀਆਂ ਸਾਡੇ ਤੱਕ ਨਹੀਂ ਸਾਡੇ ਤੱਕ ਕੋਈ ਸੰਪਰਕ ਨਹੀਂ ਹੋ ਸਕਿਆ ਕਿਉਂਕਿ ਰਾਹ ਬਹੁਤ ਮਾੜੇ ਹੋ ਗਏ ਆ ਕਈਆਂ ਥਾਂ ਤੋਂ ਪਾੜ ਪੈ ਗਾ ਹੁਣ ਦੇਈ ਸੰਗਤ ਲੱਗੀ ਆ ਬੰਡੇ ਆ ਹੁਣ ਘਰ ਦਾ ਜਾਰਾ ਵੀ ਬਹੁਤ ਔਖਾ ਹੋ ਗਿਆ ਉਹਨਾਂ ਕੋ ਅੱਗੇ ਦੂਦੂ ਦੂਦੂ ਵੇਖ ਕੇ ਜਾਰਾ ਬਿਲਕੁਲ ਜੀ ਬਿਲਕੁਲ ਬੋਤਾ ਕੋਈ ਲੰਮੇ ਲੇਟ ਨਹੀਂ ਉਹ ਮਹਾ ਟਾਈਮ ਪਾਸੀ ਇਹ ਮੈਂ ਕਰਦੇ ਪ੍ਰਸ਼ਾਸਨ ਕੋਲ ਜਾ ਸਕਦਾ ਜਿ세 ਬੰਦੀ ਆਹਿਆਂ ਨੇ ਵੀ ਸਾਡੀ ਕੋ ਮਦਦ ਹੋਣੀ ਚਾਹੀਦੀ ਆ ਜੋ ਸਚਾਈ ਆ ਉਹ ਤੁਹਾਡੇ ਸਾਹਮਣੇ ਤੋਂ ਵੇਖ ਲਈ ਆ ਇਹ ਬਣਿਆ ਸੀ ਉਸਾ ਖੁਰਲੀ ਬਣੀ ਪੱਕੀ ਖੁਰਲੀ ਬਣੀ ਉੱਥੇ ਹੰਡਗਰ ਵੱਜੇ ਇੱਕ ਲੱਕੜ ਦੀ ਖੁਰਲੀ ਲਾ ਕੇ ਰੱਖੀ ਹੋਰ ਉੜ ਗਈ ਆ ਉਹਦੇ ਨਾਲ ਡੰਗਰ ਬੜੇ ਪਿਆਰੇ ਹੁਣ ਬੜੇ ਰੀਜ ਨਾਲ ਰੱਖਿਆ ਆ ਕਿ ਉਹ ਇੱਕ ਦੋ ਦਿਨ ਤੇ ਬੜੀ ਪਰੇਸ਼ਾਨੀ ਰਹੀ ਫਿਰ ਸੱਜਣਾ ਮਿੱਤਰਾਂ ਦਾ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਹੌਸਲਾ